ਦਿਸ਼ਾ ਨਿਰਦੇਸ਼ਿਤ ਜਿਹੜਾ ਡਰੱਗ ਦੇ ਖਿਲਾਫ ਇੱਕ ਵਾਰ ਛੇੜੀ ਗਈ ਹੈ ਉਹਦੇ ਚ ਪੰਜਾਬ ਪੁਲਿਸ ਆਪ ਜੀ ਨੂੰ ਪਤਾ ਪਹਿਲਾਂ ਹੀ ਬਹੁਤ ਅੱਛਾ ਕੰਮ ਕਰ ਰਹੀ ਹੈ ਉਹਦੇ ਚ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੇ ਵੀ ਬਹੁਤ ਵੱਡੀਆਂ ਰਿਕਵਰੀਆਂ ਪਿਛਲੇ ਦਿਨਾਂ ਚ ਕੀਤੀਆਂ ਔਰ 31 ਦਸੰਬਰ ਨੂੰ ਲਾਸਟ ਡੇ ਆਫ ਦਿイヤー ਜਿਹੜੀ 19 ਕਿਲੋਗ੍ਰਾਮ ਹੀਰੋਇਨ ਬਰਾਮਦ ਹੋਈ ਸੀਗੀ ਉਸੇ ਸਿਲਸਿਲੇ ਚ ਬੈਕਵਰਡ ਲਿੰਕੇਜਸ ਦੇ ਵਿੱਚ ਜਾਂਦੇ ਹੋਏ ਅਸੀਂ ਤਿੰਨ ਸਮਗਲਰ ਹੋਰ ਫੜੇ ਆ ਉਹਨਾਂ ਤੋਂ 3.5 ਕਿਲੋ ਹੀਰੋਇਨ ਤੇ 10 ਰਾਉਂਡਸ ਔਰ ਇੱਕ ਸਫਾਰੀ ਗੱਡੀ ਬਰਾਮਦ ਕੀਤੀ ਗਈ ਹੈ। ਇਹ ਸਾਰਾ ਜਿਹੜਾ ਡਰੱਗ ਕਾਰਟਲ ਹੈ ਇਹ ਮਨੂੰ ਮਨਾਵਾ ਇੱਕ ਹੈਗਾ ਯੂਐਸਏ ਦੇ ਵਿੱਚ ਬੈਠਾ ਉਹ ਬੰਦਾ ਹੀ ਚਲਾ ਰਿਹਾ ਸੀ ਔਰ ਪਿਛਲੀ ਜਿਹੜੀ ਕੰਸਾਈਨਮੈਂਟ ਫੜੀ ਗਈ ਸੀ ਰਿਕਵਰੀ ਹੋਈ ਸੀ 19 ਕਿਲੋ ਦੀ ਉਹਦੇ 23 ਲੱਖ ਰੁਪਈਆ ਵੀ ਸੀ ਡਰੋਨ ਦੇ ਪਾਰਟਸ ਵੀ ਮਿਲੇ ਸੀਗੇ। ਉਹਦੇ ਚ ਟੋਟਲ ਹੁਣ ਜਿਹੜੀ ਕੇਸ ਦੇ ਵਿੱਚ ਰਿਕਵਰੀ ਹੈ ਉਸੇ ਚ 22 ਕਿਜੀ ਹੋ ਚੁੱਕੀ ਆ ਸਾਡੇ 22 ਕਿਲੋ ਔਰ ਵੈਪਨ ਵੀ ਸੱਤ ਸੀਗੇ ਪਹਿਲਾਂ ਕੈਸ਼ ਵੀ ਸੀਗਾ ਗੱਡੀ ਵੀ ਸੀਗੀ ਹੁਣ ਇਹਦੇ ਟੋਟਲ 10 ਅਰੈਸਟ ਹੋ ਚੁੱਕੇ ਆ ਤੇ ਇਹਨਾਂ ਨੂੰ ਪਾ ਕੇ ਇਹ ਬੈਕਵਰਡ ਲਿੰਕੇਜਸ ਦੇ ਵਿੱਚ ਸਾਡੀ ਟੀਮ ਨੇ ਡੀਸੀਪੀ ਮੰਡੇਰ ਸਾਹਿਬ ਮਿਸਟਰ ਅਭਿਮਨਯੂ ਰਾਣਾ ਸਰਬਜੀਤ ਸਿੰਘ ਜੀ ਸਾਡੇ ਏਸੀਪੀ ਸਾਹਿਬ ਔਰ ਬਿੰਦਰਜੀਤ ਸਾਡੇ ਸੀਆਈ ਇਨਚਾਰਜ ਇਹਨਾਂ ਨੇ ਬੜੀ ਮਿਹਨਤ ਕਰਕੇ ਸਾਰੀ ਬੈਕਟ੍ਰੈਕ ਕੀਤੀ ਔਰ ਅੱਛੀ ਰਿਕਵਰੀ ਕੀਤੀ ਹੈ ਔਰ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੇ ਇਹ ਇਹਨਾਂ ਦੇ ਹੋਰ ਲਿੰਕੇਜਸ ਉਹ ਵੀ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ ਔਰ ਮੈਨੂੰ ਉਮੀਦ ਹੈ ਕਿ ਇਹਦੇ ਵਿੱਚ ਹੋਰ ਨੈਟਵਰਕ ਹੋਰ ਕਲੀਅਰ ਹੋਏਗਾ ਔਰ ਜਿਹੜੇ ਤਿੰਨ ਮੁਲਜ਼ਮ ਨੇ ਹੈ ਬਲਰਾਜ ਸਿੰਘ ਕਾਕਾ ਲੋਹਰੀਮਲ ਅੰਮ੍ਰਿਤਸਰ ਅਨਮੋਲ 엘ੀਅਸ ਲਾਲੂ ਤੇ ਸਰਬਜੀਤ ਜਿਹੜੇ ਕਿ ਚਾਚਾ ਭਤੀਜਾ ਨੇ ਰਾਂਜੇ ਦੀ ਹਵੇਲੀ ਅੰਮ੍ਰਿਤਸਰ ਦੇ ਰਹਿਣ ਵਾਲੇ ਆ ਔਰ ਜੋ ਇਹਨਾਂ ਦੀ ਮੋਡਲੀ ਪੁੱਛ ਗਏ ਤੋਂ ਪਤਾ ਲੱਗਿਆ ਕਿ ਤਕਰੀਬਨ ਡੇਢ 2 ਸਾਲ ਤੋਂ ਇਹ ਕੰਮ ਕੀ ਹੈ ਹਿਰੋਇਨ ਜਿਹੜੀ ਸਮਗਲਿੰਗ ਦਾ ਹੀ ਕਰ ਰਹੇ ਹੈ ਔਰ ਇਹਨਾਂ ਦੇ ਹੋਰ ਰਿਸੀਵਰ ਤੇ ਰੈਸੀਪੀਐਂਟ ਸਾਰੇ ਅਸੀਂ ਵਰਕਆਊਟ ਕਰ ਲਏ ਸਰ ਲਾਸਟ ਟਾਈਮ ਜਦੋਂ ਦੇ ਪਾਰਟਸਪਿcularly ਇਸ ਵਾਰ ਇਹਨਾਂ ਦੇ ਓਵਰਲੋਡ ਤੋਂ ਕੋਈ ਪਾਰਟ ਚਲ ਰਿਹਾ ਨਹੀਂ ਅਜੇ ਤੱਕ ਇੰਨੀ ਰਿਕਵਰੀ ਹੋਈ ਹੈ ਜੀ ਹੁਣ ਰਮਾਨ ਲੈ ਕੇ ਆਪਾਂ ਇਨਵੈਸਟੀਗੇਟ ਕਰਕੇ ਤੁਹਾਨੂੰ ਜ਼ਰੂਰ ਦੱਸਾਂਗੇ ਕਿਉਂਕਿ ਥੋੜਾ ਕਈ ਵਾਰ ਟਾਈਮ ਲੱਗ ਜਾਂਦਾ ਗੱਲ ਦੇ ਬੋਟਮ ਤੱਕ ਪਹੁੰਚਣ ਵਾਸਤੇ ਤੋ ਇਮੀਡੀਏਟਲੀ ਅਸੀਂ ਸੋਚਿਆ ਤੁਹਾਡੇ ਨਾਲ ਡਿਸਕਸ ਕਰੀਏ ਪਰ ਜਿਹੜੇ ਪਿਸਟਲ ਦੇ ਰਾਉਂਡਸ ਮਿਲਣੇ ਆ ਉਹ ਵੀ ਇੱਕ ਇੰਪੋਰਟੈਂਟ ਚੀਜ਼ ਹੈ ਕਿ 10 ਹੈਗੇ ਆ 0.30 ਬੋਰ ਦੇ ਜਿਹੜਾ ਚਾਈਨੀਸ ਬੜਾ ਸਫਿਸਟੀਕੇਟਿਡ ਆਪਣਾ ਮਾਊਜ਼ਰ ਹੈ ਔਰ 9mm ਵੀ ਬੜਾ ਹਾਈ ਕੈਲੀਬਰ ਤੇ ਅੱچھے ਪਿਸਟਲ ਦੇ ਨਾਲ ਤੋਂ ਪਿਛਲੀ ਵਾਰ ਮਿਲੇ ਸੀ ਉਹਦੇ ਵੀ 9 ਰਾਉਂਡਸ ਮਿਲੇ ਲਾਈਵ ਥੈਟ ਮੀਨਸ ਕਿ ਲਗਾਤਾਰ ਜਿਹੜੀ ਆਰਮਸ ਤੇ ਡਰੱਗ ਦੋਨਾਂ ਦਾ ਨੈਕਸਸ ਤੇ ਕਾਟਲ ਬਣਿਆ ਹੋਇਆ ਹੈ ਔਰ ਇਹ ਕੱਲੀ ਨਾਰਕੋਟਿਕ ਨੀਆ ਆਰਮਜ਼ ਦੀ ਵੀ ਨਾਲ ਜਿਹੜਾ ਹੈ ਸਮਗਲਿੰਗ ਦੇ ਵਿੱਚ ਇਨਵੋਲਡ ਨੇ ਅਰੇ ਫਿਰ ਅਮਸਾ ਸਿਟੀ ਦੇ ਬਾਹਰ ਸਫਾਈ ਕਰਦੇ ਕਿ ਤੋਂ ਕਲੀ ਹੁੰਦੀ ਦੇਖੋ ਬਾਹਰ ਦੀ ਗੱਲ ਵੀ ਆ ਰਹੀ ਹੈ ਸਾਰੀ ਕੁਝ ਰਿਕਵਰੀਆਂ ਜਿਹੜੀਆਂ ਬਾਹਰੋਂ ਵੀ ਅਸੀਂ ਕੀਤੀਆਂ ਕਿਸੇ ਚੀਜ਼ਾਂ ਦੀਆਂ ਉਹ ਇਹਨਾਂ ਦੇ ਕਾਫੀ ਲੰਬਾ ਨੈਟਵਰਕ ਹੈਗਾ ਔਰ ਜਿਹੜੀਆਂ ਗੱਡੀਆਂ ਗੁੱਡੀਆਂ ਵੀ ਇਹਨਾਂ ਕੋ ਆਈਆਂ ਲੋਕ ਆਏ ਉਹ ਸਾਰਾ ਅਸੀਂ ਉਹਦੇ ਚ ਆਪਣੇ ਸਕੈਨਰ ਚ ਰੱਖੀ ਹੋਈ ਹੈ ਗੱਲ ਔਰ ਮੈਨੂੰ ਉਮੀਦ ਹੈ ਕਿ ਆਉਣ ਵਾਲੇ ਟਾਈਮ 'ਚ 225 ਕਿਲੋ ਤੋਂ ਉੱਪਰ ਜਾਣ ਦੀ ਉਮੀਦ ਹੈ। ਪਲੱਸ ਸਾਨੂੰ ਵੈਪਨ ਵੀ ਹੋਰ ਮਿਲਣ ਦੀ ਉਮੀਦ ਹੈ। ਉਹ ਅਸੀਂ ਵਰਕਆਊਟ ਤੇ ਇਨਵੈਸਟੀਗੇਟ ਕਰ ਰਹੇ ਹਾਂ। ਦੇਖੋ ਅਜੇ ਤੱਕ ਤਾਂ ਇਹਨਾਂ ਤੋਂ ਜਿਹੜੀ ਗੱਡੀ ਮਿਲੀ ਹੈ ਆਪਾਂ ਉਹਨੂੰ ਵੀ ਮੰਨਾਂਗੇ ਪਰ ਹੁਣ ਇਨਵੈਸਟੀਗੇਸ਼ਨ ਦਾ ਪਾਰਟ ਹੈ ਕਿ ਹੋਰ ਕਿਹੜਾ ਮੋਡ ਆਫ ਟਰਾਂਸਪੋਰਟ ਯੂਜ਼ ਹੋਇਆ ਜਿਹੜੇ ਨੂੰ ਉਹਨਾਂ ਦੇਣ ਆਉਂਦੇ ਰਹੇ ਜਾਂ ਲੈਣ ਆਉਂਦੇ ਰਹੇ ਉਹ ਕਿਹੜੇ ਸੀਗੇ ਉਹ ਸਾਰਿਆਂ ਤੇ ਅਸੀਂ ਵਰਕਆਊਟ ਕਰਾਂਗੇ। ਇਹਦਾ ਕੋਈ ਪਹਿਲੇ ਪਰਚੇ ਵਗੈਰਾ ਅਜੇ ਨਹੀਂ ਕੋਈ ਗੱਲ ਸਾਹਮਣੇ ਆਈ ਜੀ ਪਹਿਲਾਂ ਬਸ ਇਹ 1.5-2 ਸਾਲ ਤੋਂ ਇਹੀ ਕੰਮ ਕਰ ਰਹੇ ਆ ਤੇ ਦੋਨੇ ਹਾਂਜੀ ਇਹ ਜਿਹੜਾ ਇਹ ਦੋ ਜਣੇ ਆ ਜੀ ਜਿਹੜਾ ਅਨਮੋਲ ਹੈ 23 ਸਾਲ ਦਾ ਸਰਬਜੀਤ ਹੈਗਾ 28 ਸਾਲ ਤੇ ਬਲਰਾਜ ਹੈਗਾ 21 ਸਾਲ ਦਾ ਬੜੇ ਯੰਗ ਬਿਲੋ 30 ਨੇ ਸਾਰੇ ਔਰ ਮੜਾ ਮਤਲਬ ਇਹ ਅੱਛੀ ਨਹੀਂ ਗੱਲ ਕਿ ਸਾਡੀ ਜਿਹੜਾ ਯੰਗਸਟਰਸ ਇਸ ਕੰਮ ਤੇ ਲੱਗੇ ਹੋਏ ਆ ਜੀ ਕਦੇ ਕੀ ਕੰਮ ਦਾ ਪੇਸ਼ਾ ਕੀ ਕੀ ਬਣਦਾ ਕੋਈ ਇਹ ਜੇ ਖਾਸ ਨਹੀਂ ਸੀਗਾ ਜੀ ਹੁਣ ਜਿਹੜਾ 20-22 ਸਾਲ ਦਾ ਬੱਚਾ ਤਾਂ ਜੇ ਕੋਈ ਕੰਮ-ਕੁਮ ਤਾਂ ਨਹੀਂ ਕਰ ਰਿਹਾ ਸੀ ਮੈਨੂੰ ਲੱਗਦਾ ਹੈ ਐਸੇ ਚੀ ਉਹਨੇ ਬਾਹਰੋਂ ਮਿਸਗਾਈਡ ਕਰਤਾ ਇਹਨਾਂ ਨੂੰ ਔਰ ਜਿਹੜੇ ਜੇਲ੍ਹ ਦੇ ਵਿੱਚ ਸੰਪਰਕ ਹੋ ਜਾਂਦਾ ਹੈ ਨਾ ਜੀ ਔਰ ਬਾਅਦ ਚਲੇ ਜਾਂਦੇ ਆ ਹਰ ਇੱਕ ਵਾਰ ਬਾਰ-ਬਾਰ ਆਪਣੀ ਰਿਕਵਰੀ 'ਚ ਆ ਰਿਹਾ ਕਿ ਜੇਲ੍ਹ ਕਨੈਕਸ਼ਨ ਜੇਲ੍ਹ ਕਨੈਕਸ਼ਨ ਉਹ ਬੰਦੇ ਥੋੜਾ ਜਿਹਾ ਫਿਰ ਇਹਨਾਂ ਨੂੰ ਹੋਰ ਨਾਲ ਜੋੜ ਲੈਂਦੇ ਆ ਮੇਨ ਤਾਂ ਜਿਹੜਾ ਲਾਲਚ ਹੈਗਾ ਫਾਈਨੈਂਸ਼ੀਅਲ ਥੈਂਕ ਯੂ ਜੀ ਇਹਨਾਂ ਨੂੰ ਕਿੰਨਾ ਕ ਲਾਲਚ ਕੋਈ ਦਿੱਤਾ ਕੋਈ ਦੱਸਿਆ ਵੀ ਇਹਨਾਂ ਨੂੰ ਕਿੰਨੇ ਪੈਸੇ ਦੇਖੋ ਆਮ ਗੇੜੇ ਦੇ ਪੈਸੇ ਤੇ ਰਿਕਵਰੀਆਂ ਦਾ ਬੜੇ ਜਿਹੇ ਜਦੋਂ ਇਹਨਾਂ ਨੂੰ ਰੀਸੀਵ ਹੁੰਦੀਆਂ ਤੇ ਅੱਗੇ ਡਿਲੀਵਰ ਕਰਦੇ ਉਹ ਸੀਦੇ ਹੀ ਹੈਗੇ ਤੁਹਾਨੂੰ ਪਤਾ ਹੀ ਹੈ ਸਾਰਾ ਉਹ ਜਿਹੜਾ ਨੈਟਵਰਕ ਚੱਲਦਾ ਹਾਂਜੀ ਪਾਕਿਸਤਾਨ ਦਾ ਜਿਹੜਾ ਬੰਦਾ ਸ਼ਾਹ ਨਾਮ ਦਾ ਸਮਗਲ ਫਿਕਰ ਹੋਇਆ ਜੀ ਉਹ ਮੰਨੂ ਦਾ ਹੀ ਕੰਟੈਕਟ ਹੈ ਉਹ ਇਹਨਾਂ ਨਾਲ ਉਹ ਜਿਹੜੀ ਡਰੋਨ ਰਾਹੀਂ ਡਰਾਪਿੰਗ ਕਰਾਉਂਦਾ ਸੀ ਔਰ ਪਿਕਅਪ ਕਰਾਉਂਦਾ ਸੀ ਸਰ ਇਨਸਟ੍ਰਕਟ ਮਾਮੇ ਜਿਹੜਾ ਕੋਈ ਚੱਲ ਰਹੀ ਹੈ ਜੀ ਉਹ ਵੀ ਉਹ ਵੀ ਤੁਹਾਨੂੰ ਨਾਲ ਸ਼ੇਅਰ ਕਰਾਂਗੇ ਥੋੜਾ ਆਪਾਂ ਤੁਸੀ ਕਿੱਸਾ ਸੰਬੰਧਾ ਦੇ ਕੋਲ ਹਾਂ ਹਾਂ ਨਹੀਂ ਆਪਾਂ ਦੇਖੋ ਇਹ ਤੁਸੀਂ ਦੇਖੋ ਕਿੰਨਾ ਟਾਈਮ ਲੱਗ ਜਾਂਦਾ ਇਨਵੈਸਟੀਗੇਟ ਕਰਨ ਨੂੰ 31 ਨੂੰ ਆਪਾਂ ਇਹ 19 ਕਿਲੋ ਫੜੀ ਔਰ ਉਸ ਤੋਂ ਬਾਅਦ ਅੱਜ ਆਪਾਂ 8 ਤਰੀਕ ਦੇ ਵਿੱਚ ਹੈਗੇ ਆ ਟਾਈਮ ਲੱਗ ਜਾਂਦਾ ਇਹਦੇ ਵਿੱਚ ਕਿਉਂਕਿ ਅੱਜ ਕੱਲ ਕ੍ਰਿਮੀਨਲਸ ਵੀ ਆਪਣੇ ਬਚਾਅ ਦਾ ਵੀ ਪੂਰਾ ਰੱਖਦੇ ਆ ਐਂਡ ਦੇ ਆਰ ਵੈਰੀ ਯੂジング ਲੋਟ ਆਫ ਟੈਕਨੋਲੋਜੀ ਬੜੀ ਵਰਤਦੇ ਆ। ਸਰ ਇਹ ਡਿਲੀਵਰ ਕਿੱਥੇ ਕਰਨੀ ਸੀ? ਖੁੱਗੇ ਵੀ ਵੱਡੀ ਥੀਪ ਐ, ਨਾਚਰੀ ਕਿਤੇ ਵੱਡੀ ਜਿਹਾ ਡਿਲੀਵਰ ਵੀ ਹੋਣੀ ਹੋएगी। ਉਹ ਅਸੀਂ ਕਰ ਰਹੇ ਆਂ ਜੀ ਉਹੀ ਤੁਹਾਡੇ ਨਾਲ ਜੇ ਪੈਸਾ ਹੋਣੀ ਸ਼ੇਅਰ ਕਰ ਦਨੇ ਫਿਰ ਬੰਦੇ ਸਾਰੇ ਚੌਕਸ ਹੋ ਜਾਂਦੇ ਫਿਰ ਤੁਸੀਂ ਕਹਿੰਨਾ ਵੀ ਅੱਗੇ ਸਾਨੂੰ ਦੱਸਣ ਨੂੰ ਹੈ ਨਹੀਂ ਕੁਝ। ਉਹ ਪਤਾ ਕਰਦੇ ਆਂ ਜੀ ਹੁਣ। ਆਈ ਵਿਲ ਨਾਟ ਕਮੈਂਟ। ਜਿਹੜੀ ਸੁਧਿਆਣੀ ਦੀ ਜਿਹੜੀ ਇੱਕ ਵੀਡੀਓ ਆਇਆ ਜੀ ਉਹ ਤੇ ਆਂ। ਪਾਟੇ ਪਾਟੇ ਪੰਜਾਬ ਸਰਕਾਰ ਨੇ ਇੱਕ ਆਰਡਰ ਜਾਰੀ ਕੀਤਾ ਹੈ ਉਸ ਦੇ ਵਿੱਚ ਕਿਹਾ ਕਿ ਜੇਲਾਂ ਵਿੱਚ ਜਿਹੜੇ ਨੈਟ ਲਗਾਏ ਜਾਣਗੇ ਅੰਮ੍ਰਿਤਸਰ ਦੀ ਜੇਲ੍ਹ ਦਾ ਵੀ ਪ੍ਰਸਤਾਵਿਤ ਸੰਭਾਅ ਹੈ ਕਿ ਕਿੰਨਾ ਨੈਟ ਲੱਗੇਗਾ ਕਿੰਨਾ ਲੱਗੇਗਾ ਤੇ ਕੋਈ ਦਬਾਅ ਉੱਚੀ ਕਰ ਰਹੇ ਹਨ ਕੋਈ ਦੇਖੋ ਇਹ ਵੈਸੇ ਸਵਾਲ ਮੇਰੇ ਆਨਸਰ ਕਰਨ ਵਾਲਾ ਨਹੀਂ ਪਰ ਜਿਸ ਦਿਨ ਜੇਲ੍ਹ ਡਿਪਾਰਟਮੈਂਟ ਵਾਲਿਆਂ ਨਾਲ ਮੀਟਿੰਗ ਹੋਈ ਸੀਗੀ ਉਸ ਦਿਨ ਉਹਨਾਂ ਦੇ ਆਈਜੀ ਸਾਹਿਬ ਵੀ ਆਏ ਹੋਏ ਸੀਗੇ ਤੇ ਜੇਲ੍ਹ ਸੁਪਰਡੈਂਟ ਸਾਹਿਬ ਵੀ ਸੀ ਮੈਂ ਉਹਨਾਂ ਨੂੰ ਸਭ ਤੋਂ ਪਹਿਲਾਂ ਇਹ ਗੱਲ ਕਹੀ ਸੀ ਕਿ ਨੈਟ ਆਪ ਲਾਈਏ ਨੈਟ ਨਾਲ ਥਰੋਇੰਗ ਬੜਾ ਫਰਕ ਪੈਂਦਾ ਉਦੇ ਨਾਲ ਜਿਹੜੀ ਰੀਚ ਖਤਮ ਹੋ ਜਾਂਦੀ ਹੈ ਥਰੋਇੰਗ ਦੀ ਔਰ ਕਾਫੀ ਇਹਦਾ ਬੈਨੀਫਿਟ ਹੁੰਦਾ ਔਰ ਵੈਸੇ ਵੀ ਸਿਕਿਉਰਿਟੀ ਦਾ ਵੀ ਇੱਕ ਅੱਛਾ ਮਾਧਿਅਮ ਹੈਗਾ ਸੋ ਮੈਨੂੰ ਇਹ ਐਗਜ਼ੈਕਟਲੀ ਨਹੀਂ ਪਤਾ ਕਦੋਂ ਕਰਨਗੇ ਪਰ ਡੈਫੀਨਿਟਲੀ ਸਾਡੇ ਵੱਲੋਂ ਬਾਰ ਬਾਰ ਇਹ ਕਿਹਾ ਜਾ ਰਿਹਾ ਹੈ। ਇਹਦੇ ਕੋਈ ਐਸੋਸੀਏਟਸ ਹੋਰ ਤੁਹਾਡੇ ਲਿੰਕ ਤੇ ਵਿਚਾਰਨ ਦੇ ਬੰਦੇ ਨੇ। ਹੈਗੇ ਇਹ ਕਰ ਰਹੇ ਆ ਜੀ ਆਪਾਂ ਬਹੁਤ ਸਾਰੇ ਵੀਲ ਸ਼ੇਅਰ ਵਿਦ ਯੂ। ਥੈਂਕ ਯੂ ਜੀ। ਜੋ ਮੁੱਖ ਮੰਤਰੀ ਸਾਹਿਬ ਕੇ ਨਿਸ਼ਾ ਨਿਰਦੇਸ਼ ਤੇ ਉਹ ਜੋ ਡਰੱਗ ਅਗੇਂਸਟ ਡਰਾਈਵ ਚੱਲ ਰਹੀ ਹੈ। उसमें कमिश्नरेट पुलिस अमृतसर ने पहले 19 के जी जो हीरोइन है वो रिकवर की थी और सात पिस्टल थे ये यूएसए बेस्ड मनु मन मनावा है एक जो पुराना स्मगलर है वही सारा किंग पिन इसमें सामने आया था उसके बैकवर्ड लिंकेजेस में जाते हुए हमें एक और अच्छी रिकवरी हुई है और इसमें हमने दो लोग पकड़े हैं और टोटल रिकवरी हुई है साढ़े तीन के जी हीरोइन की और लाइव राउंड्स भी मिले हैं इनसे दस हैं उनमें से पॉइंट थ्री ज़ीरो बोर के चाइनीज जो पिस्टल होता और 9 mm 9 है नाइन एम एम के नाइन हैं अगर आपको याद हो तो पहले जो नाइनटीन के जी रिकवरी हुई थी उसके साथ ड्रोन के पार्ट्स भी मिले थे और साथ पिस्टल बड़े सोफिस्टिकेटेड मिले थे जिनमें ग्लॉक वगैरह भी थे और तेईस लाख ड्रग मनी भी मिली थी तो उसकी बैकवर्ड लिंकेजेस जब हम खोज रहे थे तो ये लोग हमारे पुलिस ने अरेस्ट किए सामने आए इनको सुल्तानविंड रोड अमृतसर से गिरफ़्तार किया गया एक तो है अनमोल एलियस लालू और एक सरबजीत सिंह है ये आपस में चाचा भतीजा भी हैं और आ, ये दो साल से तकरीबन कह रहे हैं कि हम ये काम कर रहे थे और एक सफारी गाड़ी भी रिकवर हुई है वो भी हमने पुलिस के कब्ज़े में लिए तो ये सारा जो ड्रग काटल था इसको चला रहे थे मनु बाहर बैठ के यू में और शाह नाम का एक स्मगलर है पाकिस्तान का जो ड्रोन के थ्रू पुश कर रहा था ये सारी कंसाइनमेंट अक्रॉस द बॉर्डर तो इसमें अभी जो हमारी टीम है मिस्टर मंडेर डीसीपी साहब राणा जी बिंदरजीत और सरबजीत हमारे एसीपी साहब हैं इन्होंने सारा बड़ा अच्छा काम किया और आगे भी इसमें हमें उम्मीद है कि अच्छे रिज़ल्ट आएंगे क्योंकि थोड़ा टाइम लग जाता है तो ये रिकवरीज़ जो है इफ़ेक्ट होने में तो ये पुराने केस में ही इनकी रेस्ट हुई है जो पुराना एफ आई आर थी टू नाइनटी एट थर्टी फर्स्ट ऑफ दिसम्बर जो लास्ट डे ऑफ द ईयर था तो इसमें आगे जो रिकवरीज़ होंगी वो भी आपसे शेयर की जाएगी ਆ ਤੁਹਾਡਾ ਮੈਂ ਪੰਜਾਬੀ ਸਰ ਪੰਜਾਬੀ ਕਰਦਾ